ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਮਹਾਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਮੌਕੇ ਪ੍ਰਜਾਪਿਤਾ ਬ੍ਰਹਮਾ ਕੁਮਾਰੀ ਈਸ਼ਵਰੀਆ ਵਿਸ਼ਵ ਵਿਦਿਆਲਿਆ ਦੇ ਵੱਲੋਂ nangal ਸ਼ਹਿਰ ਦੇ ਬਰਾਰੀ ਪਿੰਡ ਦੇ ਵਿੱਚ ਸੁੰਦਰ ਝਾਂਕੀ ਦੇ ਨਾਲ ਸ਼ਿਵ ਬਾਬਾ ਦੀ ਸ਼ੋਭਾ ਯਾਤਰਾ ਕੱਢੀ ਗਈ। ਯਾਤਰਾ ਦੌਰਾਨ ਬ੍ਰਹਮ ਕੁਮਾਰੀ ਭੈਣ ਭਰਾ ਚਿੱਟੇ ਕੱਪੜਿਆਂ ਦੇ ਵਿੱਚ, ਹੱਥਾਂ ਦੇ ਵਿੱਚ ਸ਼ਿਵ ਝੰਡੇ ਫੜ ਕੇ ਭੋਲੇ ਨਾਥ ਦੇ ਜੈਕਾਰੇ ਲਾ ਰਹੇ ਸਨ। ਯਾਤਰਾ ਦੇ ਦੌਰਾਨ ਕਈ ਥਾਵਾਂ ਦੇ ਉੱਤੇ ਸ਼ਿਵ ਬਾਬਾ ਦਾ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਕਿਹਾ ਕਿ ਮੌਜੂਦਾ ਕਲਯੁਗ ਦਾ ਸਮੁੱਚਾ ਦੌਰ ਮਹਾਰਾਤਰੀ ਹੈ। ਭਗਵਾਨ ਸ਼ਿਵ ਪ੍ਰਕਾਸ਼ ਦਾ ਬਿੰਦੂ ਅਤੇ ਗਿਆਨ ਦਾ ਸਾਗਰ ਹੈ। ਮਹਾਸ਼ਿਵਰਾਤਰੀ ਦਾ ਤਿਉਹਾਰ ਅਗਿਆਨਤਾ ਦੀ ਹਨੇਰੀ ਰਾਤ ਨੂੰ ਖਤਮ ਕਰਕੇ ਗਿਆਨ ਦੀ ਰੋਸ਼ਨੀ ਲਿਆਉਣ ਦਾ ਯਾਦਗਾਰੀ ਤਿਉਹਾਰ ਹੈ। ਸੱਚੀ ਸ਼ਿਵਰਾਤਰੀ ਮਨਾਉਣ ਦਾ ਮਤਲਬ ਆਪਣੇ ਜੀਵਨ ਤੋਂ ਬੈਰ ਭਾਵ ਨੂੰ, ਮਤਲਬ ਕਿ ਬੁਰਾਈਆਂ ਨੂੰ ਆਪਣੇ ਜੀਵਨ ਤੋਂ ਛੱਡਣਾ ਹੈ। ਹਰ ਧਾਰਮਿਕ ਸਥਾਨ ਵਿੱਚ ਚੰਗੀਆਂ ਸਿੱਖਿਆਵਾਂ ਮਿਲਦੀਆਂ ਹਨ, ਜੋ ਸਾਡੇ ਜੀਵਨ ਦੇ ਵਿੱਚ ਆ ਜਾਣ ਨਾਲ ਸਾਡਾ ਸਭ ਦਾ ਭਲਾ ਹੁੰਦਾ ਹੈ। ਬ੍ਰਹਮਾ ਕੁਮਾਰੀ ਸੇਵਾ ਕੇਂਦਰ ਦੇ ਵਿੱਚ ਹਰ ਰੋਜ਼ ਭਗਵਾਨ ਦੇ ਮਹਾਕਾਵ ਸੁਣਾਏ ਜਾਂਦੇ ਹਨ, ਜਿਸ ਨੂੰ ਮੁਰਲੀ ਕਿਹਾ ਜਾਂਦਾ ਹੈ। ਉਸ ਮੁਰਲੀ ਨੂੰ ਜੀਵਨ ਵਿੱਚ ਅਪਣਾਉਣਾ ਹੀ ਸਫਲਤਾ ਦਾ ਮੰਤਰ ਹੈ। ਉਹਨਾਂ ਨੇ ਕਿਹਾ ਕਿ ਸਮਾਂ ਬਹੁਤ ਤੇਜ਼ ਰਫ਼ਤਾਰ ਨਾਲ ਅੱਗੇ ਵਧ ਰਿਹਾ ਹੈ। ਕੋਈ ਵੀ ਸਾਹ ਮਨੁੱਖ ਦਾ ਆਖਰੀ ਸਾਹ ਹੋ ਸਕਦਾ ਹੈ। ਜੇ ਤੁਸੀਂ ਇਸ ਕੀਮਤੀ ਸਮੇਂ ਨੂੰ ਬਰਬਾਦ ਕਰਦੇ ਹੋ ਤਾਂ ਤੁਹਾਨੂੰ ਪਛਤਾਉਣ ਦਾ ਮੌਕਾ ਨਹੀਂ ਮਿਲੇਗਾ। ਜਦੋਂ ਦੁਨੀਆ ਭਰ ਦੇ ਵਿੱਚ ਪੂਰਨ ਅੰਧਕਾਰ ਹੁੰਦਾ ਹੈ ਤਾਂ ਉਸ ਨੂੰ ਪ੍ਰਕਾਸ਼ ਵੱਲ ਲਿਆਉਣ ਲਈ ਪਰਮ ਪਿਤਾ ਸ਼ਿਵ ਬਾਬਾ ਭਾਰਤ ਦੀ ਪਵਿੱਤਰ ਧਰਤੀ ਉੱਤੇ ਉਤਰਦੇ ਹਨ। ਸ਼ਿਵ ਬਾਬਾ ਜੋਤੀ ਬਿੰਦੂ ਹਨ ਅਤੇ ਪਰਮ ਧਾਮ ਦੇ ਵਾਸੀ ਹਨ। ਸ਼ਿਵ ਜਯੰਤੀ ਦੇ ਇਸ ਸ਼ੁਭ ਮੌਕੇ ਉੱਤੇ ਪੰਜ ਵਿਕਾਰਾਂ ਦੇ ਰੂਪ ਦੇ ਵਿੱਚ ਅੱਕ ਧਤੂਰਾ ਚੜਾਉਣਾ ਮਨੁੱਖ ਦਾ ਪਰਮ ਫਰਜ਼ ਹੈ, ਜਿਸ ਨਾਲ ਉਹਨਾਂ ਦੇ ਜੀਵਨ ਦੇ ਵਿੱਚ ਦੁੱਖ ਅਤੇ ਅਸ਼ਾਂਤੀ ਦੂਰ ਹੁੰਦੀ ਹੈ। ਇਸ ਦਾ ਅਰਥ ਇਹ ਹੈ ਕਿ ਇਸ ਦਿਨ ਤੁਹਾਨੂੰ ਕਿਸੇ ਵੀ ਬੁਰਾਈ ਨੂੰ ਛੱਡਣ ਦਾ ਸੰਕਲਪ ਕਰਨਾ ਚਾਹੀਦਾ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।